ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਵੀ ਤੁਹਾਡੇ ਨਾਲ ਬਹੁਤ ਸੋਹਣੇ ਸੂਟ ਸ਼ੇਅਰ ਕਰਨ ਜਾ ਰਹੇ ਹਾਂ, ਜਿਨ੍ਹਾਂ ਨੂੰ ਤੁਸੀਂ Online order ਕਰ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ ਜਾਂ ਆਪਣੀ ਸ਼ਾਪ ਤੇ ਆ ਕੇ ਤੁਸੀਂ ਖੁਦ ਆਣ ਕੇ ਲੈ ਸਕਦੇ ਹੋ। ਆਪਣੀ ਸ਼ਾਪ ਹੈਗੀ ਜੀ ਫਿਰੋਜ਼ਪੁਰ ਮੱਲਾਂ ਵਾਲਾ ਰੋਡ ਮੱਖੂ, ਔਰ ਇੱਥੇ ਆ ਕੇ ਤੁਸੀਂ ਹਰ ਤਰ੍ਹਾਂ ਦਾ ਸੂਟ ਲੈ ਸਕਦੇ ਹੋ। ਜੇ ਤੁਸੀਂ ਆਰਡਰ ਤੇ ਸੂਟ ਤਿਆਰ ਕਰਵਾਉਣਾ ਹੋਵੇ, ਜਿਵੇਂ ਹੈਂਡ ਵਰਕ ਹੋ ਗਿਆ, ਮਸ਼ੀਨ ਵਰਕ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦਾ ਹੈਂਡ ਪੇਂਟ, ਕਿਸੇ ਵੀ ਤਰ੍ਹਾਂ ਦਾ ਸੂਟ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਆਪਣਾ ਫੈਬਰਿਕ ਵੀ ਦੇ ਸਕਦੇ ਹੋ ਜਾਂ ਫਿਰ ਤੁਸੀਂ ਸਾਡੇ ਕੋਲੋਂ ਫੈਬਰਿਕ ਲੈ ਕੇ ਵੀ ਸੂਟ ਜਿਹੜਾ ਤਿਆਰ ਕਰਵਾ ਸਕਦੇ ਹੋ। ਸੋ ਆਪਣੇ ਕੋਲ ਸੋਹਣੇ ਸੋਹਣੇ ਸੂਟ ਹੁੰਦੇ ਨੇ, ਹਰ ਤਰ੍ਹਾਂ ਦਾ ਸੂਟ ਤੁਸੀਂ।
ਸੋ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇਹਨਾਂ ਸੂਟਾਂ ਦੀਆਂ ਆਪਾਂ ਪਿਕਸ ਸ਼ੇਅਰ ਕੀਤੀਆਂ ਸੀ, ਪਰ ਓਪਨ ਨਹੀਂ ਸੀ ਕੀਤੇ। ਮੈਸੇਜ ਆਏ ਸੀ ਬਹੁਤ ਕਿ ਤੁਸੀਂ ਇਹਨਾਂ ਨੂੰ ਓਪਨ ਕਰਕੇ ਦਿਖਾਓ ਸੂਟਾਂ ਨੂੰ, ਕਿਉਂਕਿ ਇਹ ਸੂਟ ਬਹੁਤ ਸੋਹਣੇ ਸਿੰਪਲ ਜਿਹੇ ਸੋਬਰ ਤੇ ਅਲੱਗ ਜਿਹੇ ਕਨਸੈਪਟ ਦੇ ਵਿੱਚ ਆ ਜਾਂਦੇ ਨੇ। ਸੋ ਸਾਨੂੰ ਓਪਨ ਕਰਕੇ ਦਿਖਾਓ, ਫਿਰ ਅਸੀਂ ਇਹਨਾਂ ਦੇ ਆਰਡਰ ਕਰਨਾ ਚਾਹੁੰਦੇ ਹਾਂ। ਔਰ ਇਹ ਸਿੰਪਲ ਜਿਹੇ ਸੋਬਰ ਜਿਹੇ ਸੂਟ ਨੇ, ਨਾ ਜ਼ਿਆਦਾ ਬਿਲਕੁਲ ਹੈਵੀ ਹੈਵੀ ਹੈਂਡ ਵਰਕ ਹੈਗਾ, ਨਾ ਬਹੁਤੇ ਭਾਰੇ ਨੇ, ਲਾਈਟ weight ਦੇ ਵਿੱਚ ਬਣੇ ਹੋਏ ਵਿਸਕੋਸ ਔਰਗੈਂਜਾ ਦੇ ਉੱਪਰ, ਜੋ ਕਿ ਟ੍ਰੈਂਡ ਦੇ ਵਿੱਚ ਜਾ ਰਿਹਾ ਫੈਬਰਿਕ, ਔਰ ਬਹੁਤ ਜ਼ਿਆਦਾ ਸੋਹਣੇ ਬਣੇ, ਜਿਵੇਂ ਕਿ ਬਲੂ ਕਲਰ ਬਣਿਆ ਹੋਇਆ ਵਾ। ਸੋ ਕਾਫੀ ਜਾਣਿਆਂ ਨੂੰ ਵਹਿਮ, ਜਦੋਂ ਆਪਾਂ ਦੱਸਦੇ ਹਾਂ ਕਿ ਅਸੀਂ ਫਿਰੋਜ਼ਪੁਰ ਤੋਂ ਆ ਤਾਂ ਕਾਫੀ ਜਾਣੇ ਕਹਿ ਦਿੰਦੇ ਆ ਕਿ ਨਹੀਂ, ਅਸੀਂ ਫਿਰੋਜ਼ਪੁਰ ਜਿਹੜਾ ਬੈਕਵਰਡ ਏਰੀਆ ਹੈ ਔਰ ਇੱਥੇ ਫੈਸ਼ਨ ਤਿੰਨ ਤੋਂ ਚਾਰ ਸਾਲ ਬਾਅਦ ਵਿੱਚ ਪਹੁੰਚਦਾ। ਹਾਂਜੀ, ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਕੁਝ ਸਾਲ ਪਹਿਲਾਂ, ਦਸ ਸਾਲ ਪਹਿਲਾਂ ਦੀ ਗੱਲ ਹੈਗੀ, ਉਦੋਂ ਇਸ ਟਾਈਮ ਹੁੰਦਾ ਸੀ, ਜਿਵੇਂ ਫਿਰੋ ਅੰਮ੍ਰਿਤਸਰ ਹੋ ਗਿਆ ਜਾਂ ਲੁਧਿਆਣੇ ਤੋਂ ਜਦੋਂ ਫੈਬਰਿਕ ਬਣਦਾ ਹੈ ਤਾਂ ਉੱਥੇ ਲੇਟੈਸਟ ਫੈਬਰਿਕ ਆਉਂਦਾ ਸੀ ਅਤੇ ਸਾਡੇ ਇੱਥੇ ਪਹਿ ਬਾਅਦ ਵਿੱਚ ਆਉਂਦਾ ਸੀ, ਕਿਉਂਕਿ ਉਹ ਸ਼ੋਪ ਦੀ ਗੱਲ ਹੋ ਗਈ। ਹੋ ਸਕਦਾ ਸ਼ੋਪ 'ਤੇ ਅੱਜ ਵੀ ਲੇਟ ਆਉਂਦਾ ਹੋਵੇ ਜਾਂ ਪੁਰਾਣਾ ਤੁਹਾਨੂੰ ਲੱਗਦਾ ਹੋਵੇ, ਬਟ ਅੱਜ ਕੱਲ੍ਹ ਬੁਟੀਕਸ ਖੁੱਲ੍ਹ ਚੁੱਕੀਆਂ ਨੇ। ਸਾਡੇ ਏਰੀਆ ਦੇ ਵਿੱਚ ਵੀ ਬਹੁਤ ਸਾਰੀਆਂ ਬੁਟੀਕ ਹੈਗੀਆਂ ਨੇ ਜਿਹੜੀਆਂ ਲੇਟੈਸਟ ਤੁਹਾਡੇ ਮਨਪਸੰਦ ਦੇ ਫੈਬਰਿਕ ਦੇ ਉੱਪਰ ਹੀ ਤੁਹਾਨੂੰ ਸੂਟ ਤਿਆਰ ਕਰਕੇ ਦੇ ਸਕਦੀਆਂ ਨੇ, ਕਿਉਂਕਿ ਸੂਟ ਜਿਹੜੇ ਹੁੰਦੇ ਨੇ, ਬੁਟੀਕ ਦਾ ਮਤਲਬ ਹੀ ਇਹ ਹੁੰਦਾ ਕਿ ਤੁਸੀਂ ਹਰ ਤਰ੍ਹਾਂ ਦਾ ਡਿਜ਼ਾਇਨ, ਹਰ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਓ। ਤਾਂ ਜਦ ਤੁਸੀਂ ਜਿਹੜਾ ਵੀ ਫੈਬਰਿਕ ਕਹੋ, ਤੁਸੀਂ ਪਹਿਲੀ ਵਾਰ ਸੁਣਿਆ ਹੋਵੇ ਫੈਬਰਿਕ, ਤਾਂ ਤੁਸੀਂ ਉਹੀ ਕਹੋ, ਅਸੀਂ ਉਹੀ ਮੰਗਵਾ ਕੇ ਉਹਦੇ ਉੱਪਰ ਵਰਕ ਕਰਕੇ ਦਿੰਦੇ ਹਾਂ, ਕਿਉਂਕਿ ਅੱਜ ਕੱਲ੍ਹ ਹੋਲਸੇਲ ਵੀ Online ਆ ਜਾਂਦਾ ਕਿ ਨਾਲ ਦੀ ਨਾਲ ਅਸੀਂ ਮੰਗਵਾ ਕੇ ਉਹਨਾਂ ਦੇ ਉੱਪਰ ਡਿਜ਼ਾਇਨ ਜਿਹੜੇ ਉਹ ready ਕਰ ਦਿੰਦੇ ਹਾਂ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਜੇ ਫਿਰੋਜ਼ਪੁਰ ਬੈਕਵਰਡ ਏਰੀਆ ਹੈ ਅਤੇ ਇੱਥੇ ਜਿਹੜਾ ਡਿਜ਼ਾਇਨ ਵੀ ਬੈਕ ਵੀ ਬਿਲਕੁਲ ਨਕਲੀ ਮਿਲੂਗਾ। ਨਕਲ ਕੋਈ ਨਹੀਂ ਮਿਲਦੀ ਜੀ। ਤੁਸੀਂ ਹਰ ਤਰ੍ਹਾਂ ਦਾ ਲੇਟੈਸਟ ਡਿਜ਼ਾਇਨ ਨੇ। ਬਹੁਤ ਜ਼ਿਆਦਾ ਘਰ ਇੱਦਾਂ ਦੇ ਸਾਡੇ ਪਿੰਡਾਂ, ਖੁਦ ਪਿੰਡਾਂ ਦੇ ਵਿੱਚ ਹੈਗੇ ਨੇ ਜਿਹੜੇ ਕਿ ਬੁਟੀਕ ਸੂਟ ਜਾਂ ਲੇਟੈਸਟ ਡਿਜ਼ਾਇਨ ਪਹਿਨਣਾ ਪਸੰਦ ਕਰਦੇ ਨੇ, ਔਰ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਇਨ ਜਿਹੜੇ ਆਪਾਂ ਤਿਆਰ ਕਰਦੇ ਹਾਂ। ਸੋ ਇਹ ਸੂਟ ਆਪਾਂ ਹਾਈਲਾਈਟ ਕੀਤੇ ਹੋਏ ਹੈਂਡ ਵਰਕ ਦੇ ਨਾਲ, ਬਿਲਕੁਲ ਵੱਖਰੀ ਜਿਹੀ ਡਿਜ਼ਾਇਨਿੰਗ ਕੀਤੀ ਹੋਈ ਆ ਇੱਦਾਂ ਦੇ। ਇਹ ਤੁਸੀਂ ਖੁਦ ਵੀ ਤਿਆਰ ਕਰਵਾ ਸਕਦੇ ਹੋ। ਸਾਡੇ ਕੋਲ ਪ੍ਰਿੰਟ ਸੂਟ ਸਾਨੂੰ ਦੇ ਜਾਓ, ਆਪਾਂ ਤੁਹਾਨੂੰ ਹੈਂਡ ਵਰਕ ਵੀ ਕਰਕੇ ਦੇਵਾਂਗੇ, ਜਾਂ ਫਿਰ ਸਾਡੇ ਕੋਲ ਬਣੇ ਹੋਏ ਨੇ, ਇੱਦਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਇੱਕ ਆਪਾਂ ਇਹ ਮਹਿੰਦੀ ਕਲਰ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਔਰ ਓਪਨ ਪਿਕ ਤੁਹਾਨੂੰ ਦਿਖਾ ਦਿੰਦੇ ਕਿ ਓਪਨ ਕਰਕੇ ਕਿੱਦਾਂ ਦਾ ਲੱਗੇਗਾ। ਇਹਦੀ ਪ੍ਰਿੰਟਿੰਗ ਥੋੜ੍ਹੀ ਜਿਹੀ ਅਲੱਗ ਤੋਂ ਆਏਗੀ, ਕਿਉਂਕਿ ਜਿਹੜਾ ਪ੍ਰਿੰਟ ਹੁੰਦਾ ਨਾ ਇਹਨਾਂ ਸਾਰੇ ਸੂਟਾਂ ਦਾ ਅਲੱਗ-ਅਲੱਗ ਆਉਂਦਾ, ਕਦੇ ਵੀ ਪ੍ਰਿੰਟ ਮੈਚ ਨਹੀਂ ਕਰਦਾ, ਕਿਉਂਕਿ ਇਹ ਪ੍ਰਿੰਟ ਜਿਹੜੇ ਹੁੰਦੇ ਨੇ ਅਲੱਗ-ਅਲੱਗ ਸੂਟਾਂ ਦੇ। ਬੁਟੀਕ ਦਾ ਮਤਲਬ ਕਿ ਸੂਟ ਜਿਹੜੇ ਅਲੱਗ-ਅਲੱਗ ਹੀ ਹੁੰਦਾ ਹੈ, ਇੱਕ ਇੱਕ ਪੀਸ ਹੁੰਦਾ ਹੈ।
ਸੋ ਆਪਾਂ ਇਹ ਵਾਲੀ ਛੋਟੀ ਬੂਟੀ ਦਾ ਸੂਟ ਸੀਗਾ ਜਿਹੜਾ ਤੁਹਾਡੇ ਨਾਲ ਕੱਲ੍ਹ ਵੀ ਸ਼ੇਅਰ ਕੀਤਾ ਸੀ। ਇਹ ਛੋਟੀ ਬੂਟੀ ਨੂੰ ਆਪਾਂ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਵਿਸਕੋਸ ਔਰਗੈਂਜ਼ਾ, ਵਧੀਆ ਵਾਲਾ ਔਰਗੈਂਜ਼ਾ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਔਰ ਦੁਪੱਟੇ ਵੀ ਵਿਸਕੋਸ ਔਰਗੈਂਜ਼ਾ ਦੇ ਹੋਣਗੇ। ਹੁਣ ਦੁਪੱਟਿਆਂ ਦੇ ਇਹ ਗੱਲ ਕਹਿਣਗੇ ਕਿ ਔਰਗੈਂਜ਼ਾ ਦਾ ਦੁਪੱਟਾ ਕਦੇ ਸਿਰ ਤੇ ਨਹੀਂ ਖੜਦਾ। ਨਹੀਂ ਜੀ, ਜਿਹੜਾ ਤੁਸੀਂ ਪਿਓਰ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਲਓਗੇ, ਉਹ ਹੰਡਰਡ ਪਰਸੈਂਟ ਸਿਰ ਤੇ ਵੀ ਖੜੂਗਾ ਔਰ ਸੌਫਟ ਵੀ ਹੋਏਗਾ। ਜਿਹੜਾ ਨਕਲੀ ਆ ਜਾਂਦਾ ਹੈ, ਉਹਦੀ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਹੈ ਜੀ, ਉਹ ਅਕੜਵਾਂ ਹੁੰਦਾ। ਸੋ ਇੱਦਾਂ ਦੇ ਰੈਡੀਮੇਡ ਸੂਟ ਵੀ ਆਪਣੇ ਕੋਲ ਅਵੇਲੇਬਲ ਹੁੰਦੇ ਨੇ। ਜਿਵੇਂ ਕਿ ਆਪਾਂ ਨੂੰ ਘੇਰੇ ਵਾਲੇ ਸੂਟਾਂ ਦੀ ਕਾਫੀ ਡਿਮਾਂਡ ਆ ਰਹੀ ਸੀ ਕਿ ਸਾਨੂੰ ਘੇਰੇ ਵਾਲੇ ਸੂਟ ਵੀ ਦਿਖਾਓ, ਜਿਨ੍ਹਾਂ ਦੇ ਵਿੱਚ ਜਿਵੇਂ ਆਪਣੀ ਮਦਰ ਵਾਸਤੇ, ਦਾਦੀ ਵਾਸਤੇ ਲੈਣੇ ਹੋਣ। ਸੋ ਆਪਾਂ ਬਨਾਰਸੀ ਸੂਟ ਦੇ ਉੱਪਰ ਰੈਡੀ ਕੀਤਾ, ਬਨਾਰਸੀ ਸਟਾਈਲ ਦੇ ਵਿੱਚ ਸਿਲਕ ਦੇ ਉੱਪਰ ਸੂਟ ਰੈਡੀ ਹੋਇਆ। ਇਹ ਬਹੁਤ ਜ਼ਿਆਦਾ ਸੋਹਣਾ ਘੇਰਾ ਬਣਿਆ ਹੋਇਆ ਇਹਦਾ, ਪ੍ਰੋਪਰ ਹੈਂਡ ਵਰਕ ਨਾਲ ਹਾਈਲਾਈਟ ਕੀਤਾ ਹੋਇਆ ਨੀਚੇ ਘੇਰੇ ਤੇ। ਇਸੇ ਤਰ੍ਹਾਂ ਦੀਆਂ ਹੀ ਬਾਹਾਂ ਬਣੀਆਂ ਹੋਣਗੀਆਂ ਜੀ ਇਹਦੀਆਂ। ਔਰ ਘੇਰੇ ਦੀ ਔਰ ਲੈਂਥ ਦੀ ਕੋਈ ਇਸ਼ੂ ਨਹੀਂ ਹੁੰਦਾ, ਕਿਉਂਕਿ ਆਪਾਂ ਖੁੱਲ੍ਹਾ ਡੁੱਲਾ ਘੇਰੇ ਤੇ ਵਰਕ ਕਰਦੇ ਹਾਂ ਜੀ, ਜਿੰਨਾ ਮਰਜ਼ੀ ਤੁਸੀਂ ਰਖਵਾ ਸਕਦੇ ਹੋ। ਪਲੇਨ ਬਾਟਮ ਆਏਗੀ। ਸੋ ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ। ਬਹੁਤ ਮੈਸੇਜ ਆਉਂਦੇ ਕਿ ਦੀਦੀ ਤੁਸੀਂ ਕੈਸ਼ ਔਨ ਡਿਲੀਵਰੀ ਕਿਉਂ ਨਹੀਂ ਕਰਦੇ? ਐਕਚੁਅਲੀ ਇਹ ਜੀ ਕਿ ਕੈਸ਼ ਔਨ ਡਿਲੀਵਰੀ ਦੇ ਐਕਸਟਰਾ ਪੇਮੈਂਟ ਹੁੰਦੀ ਆ, ਕੋਈ ਕਸਟਮਰ ਨਹੀਂ ਭਰਦਾ। ਬਾਕੀ ਉਹਦੇ ਵਿੱਚ ਕੋਈ ਵੀ ਰਿਸਪੋਂਸੀਬਿਲਟੀ ਜ਼ਿਆਦਾ ਨਹੀਂ ਹੁੰਦੀ। ਪਾਰਸਲ ਗੁੰਮ ਹੋ ਜਾਏ ਜਾਂ ਪਾਰਸਲ ਇਸ ਤੋਂ ਇੱਧਰ ਉੱਧਰ ਹੋ ਜਾਵੇ ਤਾਂ ਜ਼ਿਆਦਾ ਆਪਾਂ ਨੂੰ ਰਿਸਪੋਂਸ ਨਹੀਂ ਦਿੱਤਾ ਜਾਂਦਾ। Online ਦੇ ਵਿੱਚ ਹੁੰਦਾ ਹੈ ਕਿ ਸਾਡਾ ਪ੍ਰੋਪਰ ਨਾਲ ਦੀ ਨਾਲ ਜਿਹੜਾ ਰਿਸਪੋਂਸ ਮਿਲ ਜਾਂਦਾ ਆਪਾਂ ਨੂੰ, ਚੈਕਿੰਗ ਹੁੰਦੀ ਰਹਿੰਦੀ ਆ। ਸੋ ਅਜੇ ਤੱਕ ਕਦੇ ਵੀ ਇੱਦਾਂ ਨਹੀਂ ਹੋਇਆ ਕਿ ਆਪਣਾ ਪਾਰਸਲ ਕਿਸੇ ਤਰ੍ਹਾਂ ਪ੍ਰੋਬਲਮ ਆਈ ਹੋਵੇ। ਸੋ ਜਿੰਨਾ ਵੀ ਕੰਮ ਕੀਤਾ ਹੈ, ਬਹੁਤ ਵਧੀਆ ਕੀਤਾ, ਤੁਸੀਂ ਅੱਗੇ ਤੋਂ ਲੈ ਸਕਦੇ।